ਮਿਲੋ ਜੀ ਇੱਧਰ ਸਾਡੇ ਨੂਰੂ ਨੂੰ। ਸਤਿ ਸ੍ਰੀ ਅਕਾਲ ਤਾਂ ਤੂੰ ਸ਼ਕਲ ਤਾਂ ਦਿਖਾ, ਤਾਂ ਹੀ ਸਤਿ ਸ੍ਰੀ ਅਕਾਲ ਮੰਨੂਗੇ ਤੇਰੀ ਅਸੀਂ।
ਮੂੰਹ ਦਿਖਾ ਦੇ ਪੁੱਤ।
ਮੂੰਹ ਦਿਖਾ ਆਪਣਾ ਪੁੱਤ, ਤਾਂ ਹੀ ਸਤਿ ਸ੍ਰੀ ਅਕਾਲ ਬੁਲਾਉਂਗੀ ਫਿਰ। ਚੁੰਨੀ ਚੋਂ ਬਾਹਰ ਨਿਕਲ। ਹਾਂ,
ਚਾਤ ਹੁਣ ਸਤਿ ਸ਼੍ਰੀ ਅਕਾਲ ਬੁਲਾ।
ਹੁਣ ਬੁਲਾ ਸਤਿ ਸ੍ਰੀ ਅਕਾਲ।
ਹੁਣ ਬੁਲਾ ਸਤਿ ਸ੍ਰੀ ਅਕਾਲ। ਲੈ ਹੁਣ ਸਾਰੀ ਨਿਕਲ ਗਈ।
ਉਹ ਤੇਰੀ ਲੈ, ਹਾਂ ਚੱਲ ਹੁਣ ਦਿਖ ਗਈ ਤੂੰ, ਹੁਣ ਬੁਲਾ ਦੇ। ਹੱਥ ਜੋੜ ਕੇ, ਹੱਥ ਜੋੜ ਕੇ।
ਹੱਥ
ਹੱਥ ਜੋੜ ਕੇ ਐਂ ਕਰ, ਹੱਥ ਜੋੜ
ਹੱਥ ਜੋੜ।
ਸੁਣਨੇ ਸੁਣਨਾ ਨਹੀਂ, ਰਹਿਣ ਦੋ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਏ ਭਾਈ ਮਰਜ਼ੀ ਦੀ ਮਾਲਕਣ ਅੱਜ ਨਹੀਂ।
ਏਦਾਂ ਏਦਾਂ ਹੱਥ ਜੋੜ ਕੇ ਦੂਈ ਤਰ੍ਹਾਂ।
ਉਹ ਨਹੀਂ ਪੁੱਤ, ਆਏ ਨਹੀਂ ਹੈ।
ਉਹ ਪੁੱਤ, ਆ ਦੇਖ ਤੇਰੀ ਚੁੰਨੀ ਆ ਪਈ ਆ।
ਆ ਦੇ, ਆ ਦੇ, ਆ ਤਾਂ ਲਈ ਨਾ ਚੁੰਨੀ, ਆ ਦੇ,
ਤੂੰ ਸਾਰੀਆਂ ਹੀ ਚੁੰਨੀਆਂ ਖੋਈ ਜਾਣੀਆਂ ਦਾਦੀ ਕੋਲ ਤੇ ਪਹਿਲਾਂ ਵੀ।
ਸਾਡੀ ਆ ਦੇ, ਆ ਆ ਦੇ।
ਉਹ ਨਹੀਂ ਆਹੀ ਨੇ। ਮਿਲੋ ਜੀ ਇੱਧਰ ਭਾਈ ਭਾਬੀ ਨੂੰ।
ਪੰਗਾ ਵੀ ਮੰਮੀ ਨਾਲੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਇਹ ਇਹ ਭਾਈ ਚੁੰਨੀਆਂ ਖੋਈ ਜਾਂਦੀ ਮੰਮੀ ਕੋਲ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਹੁਣ ਥੱਪੜ ਲਾ ਦੂੰਗੀ, ਉਹ ਲੈ ਲੈ ਹੁਣ ਦੇ, ਉਹ ਨਾ ਦੇ, ਉਹ ਉਹ ਦੇ,
ਜੇ ਉਹ ਨਹੀਂ, ਉਹ ਤੇਰੀ ਆ ਲੈ।
ਆ ਦੇ ਮੈਨੂੰ, ਆ ਦੇ ਦੇ। ਚਿੰਗ ਜੀ ਆਦੀ
ਪੰਗਾ ਵੀ ਮੰਮੀ ਨਾਲੇ ਆ।
ਪੁੱਤ ਮੇਰੀ ਗੱਲ ਸੁਣ, ਆ ਚੱਲ ਲੈ ਲੈ ਫਿਰ, ਇੱਕ ਲੈ ਲਾ।
ਇੱਕ ਦੇ ਲੈ।
ਉਹ ਦੇਖ ਫੇਰ ਇਹ ਲੈ।
ਮੈਂ ਫੜ
ਉਹ ਨਾ ਪੁੱਤ, ਦਾਦੀ ਨੂੰ ਤਾਂ ਲੈ ਲੈਣ ਦੇ ਕੋਈ ਚੁੰਨੀ। ਚੱਲ ਇਹਨੂੰ ਦੋਹੇ ਦੇ ਦੋ, ਮੰਮੀ ਨੂੰ ਹੋਰ ਦੇ ਦੋ ਕੋਈ। ਹੈ ਆ ਲੈ ਲਾ ਮੰਮੀ। ਨਹੀਂ, ਉਹ ਦੇ ਦੇ ਮੰਮੀ ਨੂੰ, ਆਹ ਲੈ ਲੈ ਤੂੰ।
ਚਿੰਗ ਜੀ
ਹੁਣ ਮੇਰੀ ਗੱਲ ਸੁਣ, ਹੁਣ ਨਾ ਮੰਗੀ ਦਾਦੀ ਨੂੰ। ਉਹ ਲੈ ਉਹ ਤੈਂ
ਪੁੱਛਣ ਦੀ
ਉਹ ਪੁੱਤ
ਹੋਰ
ਅੱਛਾ ਤੌਲੀਆ ਲੈ ਲੈ, ਤੌਲੀਆ।
ਨੂਰੂ,
ਬਣਾ ਲਓ, ਕਰ ਲਓ ਕੰਮ।
ਮੇਰੀ ਗੱਲ ਸੁਣ।
ਆ
ਮੈਂ ਚੱਲ ਹਾਂ ਤੌਲੀਏ ਲੈ ਲੈ ਮੰਮੀ ਨੂੰ ਦੇ ਦੇ ਇਹਨੂੰ ਚੁੰਨੀਆਂ ਸਾਰੀਆਂ ਹੀ, ਸਾਰੀਆਂ ਹੀ ਲੈ ਲੈ।
ਲੈ ਲੈ, ਲੈ ਲੈ, ਸਾਰੀ ਲੈ ਲੈ।
ਉਹ ਤੌਲੀਆ ਵੀ ਦੇ,
ਹਾਏ ਬਾਬਾ ਪਿਆ।
ਕਹਿੰਦੀ ਤੌਲੀਆ ਵੀ ਦੇ।
ਚੁੰਨੀਆਂ ਲੈ ਲੈ ਆਪਣੀ ਤਿੰਨੇ ਫਿਰ।
ਲੈ ਲੈ ਆਪਣੀਆਂ ਹੁਣ।
ਮੈਂ ਨਹੀਂ ਤੇਰੀ ਦਾਦੀ ਹੈਗੀ, ਜਾ ਭੱਜ ਜਾ ਮੇਰੇ ਕੋਲ ਤੇ, ਚੱਲ ਦੌੜ ਜਾ ਤੈਨੂੰ।
ਹਾਂ
ਚੱਲ ਆਪਣੀ ਚੁੰਨੀਆਂ ਫੜ ਲੈ, ਫੜ ਫੜ ਚੁੰਨੀ ਸਾਰੀ।
ਦੱਸ, ਅਸੀਂ ਨੀ ਲੈਣੀਆਂ ਤੇਰੀਆਂ ਚੁੰਨੀਆਂ ਗੰਦੀ ਜੀ ਦੀਆਂ। ਉਹ ਤੂੰ ਇਹਦਾ ਮੇਰਾ ਹੈ, ਮੇਰੀ ਗੱਲ, ਇਹ ਤੌਲੀਆ ਮੇਰਾ ਹੈ,
ਇਹ ਨਹੀਂ ਲੈਣਾ ਹੈਗਾ। ਨਹੀਂ, ਇਹ ਚਾਚੂ ਦਾ, ਇਹ ਚਾਚੂ ਦਾ, ਇਹ ਇਹ ਨਹੀਂ ਲੈਣਾ ਹੈਗਾ, ਚਾਚੂ ਦਾ ਇਹ।
ਮੇਰਾ ਤੌਲੀਆ ਹੈ। ਉਹ ਇਹਨੇ ਚੰਗੀ।
ਆ ਲੈ ਲੈ ਪੁੱਤ, ਸੋਹਣੀ ਕਿੰਨੀ ਸੋਹਣੀ ਮੇਰੇ ਬੱਚੇ ਦੀ ਮਿੰਨੀ ਦੀਦਾ ਪਾਓ ਚੀੜੀਓ ਮਾਮੇ ਆਉਂਗੇ, ਦੀਦਾ
ਇਹ ਸਾਲ ਰੈਲੀ ਜਾਂਦੇ ਤੁਸੀਂ ਰੋਪੜ ਨੂੰ ਅੱਜ। ਭਾਈ ਇਹਨਾਂ ਨੇ ਜਾਣਾ ਸੀਗਾ ਰੋਪੜ ਨੂੰ ਅੱਜ ਤੇ
ਹਾਂਜੀ
ਪਾਓ।
ਥੋੜੀ ਜਿਹੀ ਸ਼ਾਪਿੰਗ ਕਰਕੇ ਆਣੀ ਹੈ, ਦੀਦੀ ਨੇ ਇੱਕ ਸੂਟ ਲੈ ਕੇ ਆਣਾ।
ਹਾਂ
ਮੈਂ ਕਿਹਾ ਤੁਸੀਂ ਜਾਇਓ ਭਾਈ, ਮੈਂ ਅੱਜ ਰੈਸਟ ਪਰ ਆ, ਮੈਂ ਪਿੱਛੇ ਤੇ ਚੌਕੀਦਾਰੀ ਕਰਨੀ ਆ।
ਹਾਂ, ਅੱਜ ਦੇਖਤਾ ਹੈ ਕਿੰਨੀ ਖੁਸ਼ੀ ਮੂੰਹ ਪਰ ਸੂਟ ਲੈ ਕੇ ਆਣਾ ਅੱਜ ਹੈ।
ਦੀਦੀ
ਹੋਰ ਕਿਆ।
ਹੋਰ
ਹੈਗੀ ਆ ਹੈਗੀ ਆ ਦੀਦੀ, ਕਹਿ
ਹਾਂ
ਹੋਰੇ ਰਹਿ ਜੂਗੀ
ਫਿਰ ਹੈਗੀ ਆ।
ਦੱਸ, ਕਮਾਲ ਹੀ ਹੋ ਗਈ ਹੈ ਮੰਮੀ।
ਘਰੇ ਫਿਰ।
ਜੈਸਮੀਨ ਨੂੰ
ਉਤਰ ਜਾਣ ਦੇ, ਉਤਰ ਜਾਂਦੇ, ਇਹਨੂੰ ਜਾਣ ਦੇ
ਪੈ ਪਤਾ ਜਾ।
ਮੱਟੋ ਜੀ ਨੂੰ। ਜਾ ਭੱਜ ਜਾ। ਦੇਖ ਇਹ ਲੈ ਚੱਕੋ, ਕਹਿੰਦੀ ਆਪਣੀ ਚੁੰਨੀ।
ਬਾਤ ਤਾਂ ਇਹਨੂੰ ਜਾਣ ਦੇ ਬੁਲਾ ਪਹਿਲਾਂ।
ਜਾ ਬਾਏ ਬਾਏ, ਜਾਓ ਜੀ, ਜਾਓ ਜਾਓ ਜਾਓ। ਸ਼ੁਕਰ ਆ ਜੇ ਗਈ ਮੱਟੂ ਜਾ।
ਮੰਮੀ ਨੇ ਤਿੰਨੇ ਚੁੰਨੀਆਂ ਤੇ ਕਬਜ਼ਾ ਕਰ ਲਿਆ ਅੱਜ,
ਹੋਰ
ਹੋਰ
ਜਿੱਦੇ ਹੋ ਗਈ ਮੰਮੀ ਨਾਲ।
ਕੋਈ ਨਹੀਂ ਲੈਣ ਦਿੰਦੀ ਹੈਗੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੰਮੀ ਨੂੰ ਤਾਂ ਸਤਿ ਸ੍ਰੀ ਅਕਾਲ ਦਾ ਬੁਲਾਉਣ ਦਾ ਵੀ ਨੀ ਟਾਈਮ ਦਿੱਤਾ।
ਹੋਰ ਦੇ ਤਿੰਨ ਚੁੰਨੀਆਂ ਇਕੱਠੀਆਂ ਕਰ ਲਈਆਂ, ਫਿਰ ਤੌਲੀਆ ਵੀ ਨਹੀਂ ਲੈਣ ਦਿੰਦੇ, ਕਹਿੰਦੇ ਆਵੇਂ ਨਹੀਂ ਲੈਣਾ ਮੇਰਾ ਤੇ।
ਥੱਕ ਗਏ।
ਹੋਰ ਆ ਤਿੰਨ ਚੁੰਨੀਆਂ ਦੇਖ ਲਓ, ਤਿੰਨੇ ਕਹਿੰਦੀ ਮੇਰੀਆਂ।
ਹੋਰ ਇਹ ਜੀ
ਤੇ ਅੱਜ ਫੇ ਹੁਣ ਭਾਈ ਹੈ ਰੋਪੜ ਨੂੰ,
ਚੱਲੀਏ ਫਿਰ ਰੋਪੜ ਨੂੰ, ਚਲੋ ਚੱਲੀਏ ਫਿਰ। ਹੂੰ
ਹੋਰ
ਰੋਪੜ ਕੀ ਕਰਨਾ?
ਸੂਟ ਲੈਣਾ ਮੈਂ।
ਫੋਟੋ ਲੈਣਾ
ਨਹੀਂ ਦੱਸ, ਸੂਟ ਨਹੀਂ ਬਾਈ ਮੁੱਕਦੇ, ਮੈਂ ਤਾਂ ਹੈਰਾਨ ਆ ਦੱਸ। ਹੈ ਕਿੰਨੇ ਕੁ ਸੂਟ ਲੈਣ?
ਦੀਦੀ ਨੂੰ ਲੈ ਕੇ ਆਉਣਾ ਸੂਟ
ਮੈਂ ਲੈਣਾ ਇੱਕ ਸੂਟ ਵਧੀਆ ਜਿਹਾ, ਸੋਹਣਾ ਜਿਹਾ।
ਹਾਂ
ਚਾਰ ਕੁ ਹਜ਼ਾਰ ਪੰਜ ਕੁ ਹਜ਼ਾਰ ਤੱਕ ਦਾ।
ਕਮਾਲ ਹੋ, ਬੱਲੇ ਬੱਲੇ ਬੱਲੇ।
ਕਿਆ ਪਤਾ ਥੋੜਾ ਜਿਹਾ ਲੈਸ ਕਰ ਦੋ।
ਥੋੜਾ ਹੀ ਸਸਤਾ ਹੀ ਆ ਉਹ, ਪੰਜ ਹਜ਼ਾਰ ਦੇ ਸਸਤਾ ਹੀ ਆ।
ਅੱਛਾ ਚਾਰ ਪੰਜ ਹਜ਼ਾਰ ਸਸਤਾ ਹੀ ਹੁੰਦਾ। ਠੀਕ ਆ, ਤੁਹਾਡੇ ਭਾਅ ਦਾ ਸਸਤਾ ਹੀ ਆ।
ਆ, ਮਹਿੰਗਾ ਨਹੀਂ ਹੈਗਾ,
ਓਹੋ, ਕਿਆ ਕਿਹਾ ਮੰਮੀ ਨੇ?
ਮਹਿੰਗਾ ਨਹੀਂ ਹੈਗਾ,
ਮੰਮੀ ਕਹਿੰਦੇ ਪੰਜ ਹਜ਼ਾਰ ਤੋਂ ਘੱਟ ਦਾ ਹੀ ਹੈ ਵੀ ਉਹ ਸਸਤਾ ਹੀ ਆ, ਆਈ ਕਿਹਾ ਮੰਮੀ।
ਅੱਛਾ
ਸਸਤਾ ਹੀ ਹੈ ਮਹਿੰਗਾ।
ਚਾਰ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦਾ ਵੀ ਹੋ ਸਕਦਾ।
ਹਾਂ, ਮਹਿੰਗਾ ਨਹੀਂ ਹੈਗਾ।
ਅੱਛਾ
ਫਿਰ ਵੀ ਪੰਜ ਦਾ ਨਹੀਂ ਪੂਰਾ, ਇੱਕ ਰੁਪਇਆ ਘੱਟ ਆ, ਘਟਾਤਾ,
ਇੱਕ ਰੁਪਿਆ ਤਾਂ ਘਟਾਤਾ ਤੁਹਾਡਾ।
ਅੱਛਾ, ਵੀ ਜੀ ਐਸ ਟੀ ਨਹੀਂ ਪੈਣੀ ਚਾਹੀਦੀ ਜੇ ਪੰਜ ਹੋ ਗਿਆ ਹੈ।
ਪੰਜ ਦਾ ਨਹੀਂ ਪੂਰਾ।
ਹਾਂ, ਰਾਈਟ।
ਹਾਂ, ਇੱਕ ਰੁਪਏ ਪੈਂਦੀ ਹੋਣੀ ਆ ਉਹ ਹੈ।
ਠੀਕ ਆ। ਉਹ ਕ- ਪੂਰੀ ਤਾਂ ਹੀ ਹੁੰਦਾ ਮੰਮੀ, ਇਹ ਮੈਂ ਸੁਣਿਆ ਕਹਿੰਦੇ ਜੀ ਐਸ ਟੀ ਦਾ ਚੱਕਰ ਕਰਕੇ ਇੱਕ ਰੁਪਈਆ ਘਟਾ ਲੈਂਦੇ ਹੁੰਦੇ।
ਹਾਂ, ਅੱਛਾ।
ਹੂੰ।
ਬਾਕੀ ਹੁਣ ਪਤਾ ਨਹੀਂ ਕਿਆ ਚੱਕਰ ਆ। ਤੇ
ਨਵਾਂ ਨਵੇਂ ਗੁੱਡੀਆਂ, ਨਵੇਂ ਨਵੇਂ ਪਟੋਲੇ, ਨਵੇਂ ਨਵੇਂ ਉਲਝਣੇ ਲਾਗੇ ਦੱਸਣ ਵੀ ਐ ਹੁੰਦਾ ਐ ਹੁੰਦਾ। ਹਾਂ
ਹਾਂ, ਗੱਲਾਂ ਤਾਂ ਹੁਣ ਬਹੁਤ ਕਰਨੀਆਂ ਤੀਆਂ ਜੀ ਅਸੀਂ, ਨੂਰ ਨੇ ਹੀ ਸਾਡੇ ਤਾਂ ਚਾਰ ਪੰਜ ਮਿੰਟ ਲਵਾਤੇ।
ਹਾਂ, ਹੋਰ ਹੋਰ ਇਹ ਢਿੱਡ ਦੁਖਣ ਲਾਤਾ ਸਾਡਾ।
ਹੋਰ ਤੇ ਹੁਣ ਪਾ ਲਓ ਫੇਰ ਕੱਪੜੇ, ਚੱਲੀਏ।
ਹਾਂ ਹਾਂ, ਚੱਲ।
ਚਲੋ
ਹੂੰ
ਅਹ ਤੁਸੀਂ ਜਾਇਓ, ਮੈਂ ਇੱਥੇ ਹੀ ਹਾਂ।
ਬਸ ਕੱਪੜੇ ਚੇਂਜ ਕਰ ਲਏ।
ਕੱਪੜੇ ਕਰੋ ਚੇਂਜ, ਫੇਰ ਚੱਲੀਏ ਭਾਈ ਸੂਟ ਲੈਣ।
ਹੋਰ ਹਾਂ, ਟਾਈਮ ਵੀ ਬਹੁਤ ਹੋ ਗਿਆ ਭਾਈ।
ਹੈਂ ਹਾਂ ਤੂੰ
ਮੈਂ ਹਾਲੇ ਇੱਥੇ ਹੀ ਹਾਂ।
ਜੈਸਮੀਨ ਨੂਰੀ ਛੱਡ ਕੇ।
ਮੈਨੂੰ
ਜੈਸਮੀਨ,
ਜੱਸ ਮੈਨੂੰ ਥੋੜੀ ਛੱਡ ਜਾਣਾ ਫਿਰ, ਨਾਲੇ ਇਹ ਜਿਹੇ ਹਾਲ ਵਿੱਚ ਕੱਲ ਨੂੰ ਜਾਣੀ।
ਭੈਣ ਜੀ ਉਹ ਘਰੇ ਰਹੋ।
ਹਾਂ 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 ਜੈਸਮੀਨ,
ਮੈਨੂੰ ਰੈਸਟ ਦਿਓ, ਮੈਨੂੰ
ਹਾਂ,
ਜੈਸਮੀਨ
ਰੈਸਟ ਦਿਓ।
ਤੂੰ ਆਰਾਮ ਕਰ ਕਰ।
ਨਹੀਂ ਨਹੀਂ ਬਿਲਕੁਲ ਜੈਸਮੀਨ ਰਹੂਗੀ ਜੀ ਘਰਾਂ।
ਹੂੰ।
ਅਸੀਂ ਚੱਲਦੇ ਹਾਂ ਹੁਣ ਰੋਪੜ ਨੂੰ, ਮਿਲਦੇ ਹਾਂ ਜੀ ਫਿਰ ਤੁਹਾਨੂੰ ਰੋਪੜ ਜਾ ਕੇ। ਲੋ ਜੀ ਭਾਜੀ ਨੂੰ ਪਹਿਲਾਂ। ਹੋਰ ਭਾਜੀ ਠੀਕ ਠਾਕ ਆ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਹੀ ਚਾਹੀਦੇ ਆ ਜੀ। ਅੱਜ ਦੀਦੀ ਬਿਮਾਰ ਹੋ ਗਏ ਹੈ ਜੀ?
ਹਾਂਜੀ, ਬੁਖਾਰ ਬਸ ਹੁਣੀ ਗਏ ਤੇ ਥੋੜੀ ਦੇਰ ਪਹਿਲਾਂ ਪਰ ਰੈਸਟ ਕਰਦੇ ਤੇ।
ਨਾ ਨਾ ਠੀਕ ਹੈ ਠੀਕ ਹੈ, ਚਲੋ ਬੁਖਾਰ 'ਚ ਤਾਂ ਰੈਸਟ ਬਹੁਤ ਜ਼ਰੂਰੀ ਹੈ ਜੀ।
ਹਾਂਜੀ।
ਮਿਲੋ ਜੀ ਇੱਧਰ ਦੀਦੀ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਲਓ ਜੀ, ਅੱਜ ਹੁਣ ਹੱਲਾ ਫੇਰ ਸੂਟਾਂ ਪਰ ਬੋਲਿਆ ਵਾ, ਦੇਖਦੇ ਆ ਜੀ ਹੁਣ ਕਿਆ ਬਣਦਾ ਐ।
ਹੋਰ ਕਿਆ।
ਖਰ
ਪੰਜ ਲੱਖ ਦਾ ਸੂਟ ਮਿਲਦਾ ਉਹ ਕੌਣ ਕਹਿੰਦਾ ਵੀ ਹਾਂ ਚੱਲ ਵਿਹਲੇ ਬੈਠੇ ਆ ਸੂਟ ਲੈ ਆਓ।
ਵੈਸੇ ਮੈਂ ਦੇਖ ਰਹੀ ਹੈ ਤੇ ਕਿ
ਕਿਹਾ ਕਦੀ ਤੁਸੀਂ ਆਪਣੇ ਮੂੰਹ ਤੇ ਵੀ ਚਲੋ ਸੂਟ ਲੈ ਆਓ? ਉਹ ਅਸੀਂ ਬਹਾਨੇ ਨਾਲ ਕਹਿੰਦੀਆਂ ਤੇ ਹੀ ਜਾਂਦੇ ਤੁਸੀਂ ਲੈ ਕੇ।
ਅਹ ਕੋਈ ਆਪ ਕਹਿੰਦਾ ਹੁੰਦਾ ਵੀ ਮੇਰੀ ਜੇਬ ਖਾਲੀ ਹੋਵੇ?
ਹਾਂ
ਫੇਰ ਫੇਰ ਅਸੀਂ ਤਾਂ ਮੰਗਣੇ ਹੀ ਆ ਹੁਣ।
ਹਾਂ,
ਉਹਨੂੰ ਸੂਟ ਪਿਆਰੇ ਆ, ਉਹਨੂੰ ਜੇਬ ਪਿਆਰੀ ਆ।
ਕੋਈ ਕੋਈ ਹਾਂ ਮੰਮੀ, ਕੋਈ ਕਹਿੰਦਾ ਹੁੰਦਾ ਵੀ ਭਾਈ ਮੇਰੀ ਜੇਬ ਖਾਲੀ ਹੋਵੇ?
ਹੋਰ ਆਏ ਨਹੀਂ ਕੋਈ ਕਹਿ ਸਕਦਾ ਵੀ।
ਹਾਂ
ਹੁਣ ਅਸੀਂ ਆਪਣੇ ਆਪ ਤੇ ਤਾਂ ਕਹਿਣਾ ਹੀ ਹੈ ਨਾ, ਹਨਾ ਮੰਮੀ ਜੀ?
ਹਾਂ
ਹਾਂ, ਜਾਂ ਤਾਂ ਫਿਰ ਐਂ ਕਹੇ ਕਰੋ ਵੀ ਜਿਹੜੇ ਅਸੀਂ ਟਾਂਕੇ ਟੂੰਕੇ ਲਾ ਕੇ ਰੱਖੇ ਵੇ ਆ ਵੀ ਉਹਨਾਂ ਦਾ ਅਸੀਂ ਸੂਟ ਲੈ ਕੇ ਆਣਾ
ਆਹੋ, ਮੰਮੀ ਤਾਂ ਬੱਲੇ ਦੀ ਉਧਰ ਵੀ ਵਿੱਚ ਵਗਣੇ। ਹਾਂ,
ਕੋਈ ਨਾ, ਅੱਜ ਜਿਹੜਾ ਮੈਂ ਸੂਟ ਚੇਂਜ ਕਰ ਲਾਂ ਨਾ ਇੱਕ, ਉਹ ਮੈਂ ਆਪਣੇ ਵਾ ਕੋਲ ਤੇ ਹੀ ਪਾ ਲੂੰਗੀ।
ਫਿਰ ਤਾਂ। ਹਾਂ ਲੈ
ਨਹੀਂ ਨਹੀਂ ਉੱਪਰ ਨੂਰੂ ਇੱਧਰ ਆ।
ਆ ਵੀ ਛੋਟੂ, ਕਿੱਦਾਂ ਤੇਰਾ ਹਾਲ? ਦੇਖੀ ਕਾਇਮ ਆ?
ਵਧੀਆ, ਸਤਿ ਸ੍ਰੀ ਅਕਾਲ ਜੀ। ਸਾਰੇ ਵਧੀਆ ਰਹੋਗੇ।
ਹਾਂ,
ਅੱਜ ਕੁੜੀਆਂ ਆਈ ਦੀਦੀ ਆਈ ਸੂਟ ਦੇਖਣ ਪਾ।
ਤੇਤੇ ਨਹੀਂ ਬੋਲ ਹੋਣਾ, ਰਹਿਣ ਦੇ ਤੂੰ।
ਚਿਕੀ ਬੋਲ ਐ ਮੁੰਡਾ ਦਾ ਪਾਓ।
ਤੂੰ ਤਾਂ ਵੀਡੀਓ 'ਚ ਬੋਲਦਾ ਹੀ ਚੰਗਾ ਲੱਗਦਾ ਮਾੜਾ ਮੋਟਾ।
ਆ ਮੁੰਡਾ ਚੱਲ ਇੱਧਰ।
ਸਤਿ ਸ੍ਰੀ ਅਕਾਲ ਜੀ।
ਇਹ ਮੋਏ ਜਵਾਨ ਹੈ, ਇਹ ਮਹਿੰਦੀ ਵਾਲਾ ਮੁੰਡਾ।
ਇਹ ਮੈਂ
ਹਾਂਜੀ,
ਠੀਕ ਆ ਠੀਕ ਆ। ਤੇ ਇਹ ਵੀ ਟ੍ਰੇਨਡ ਕਰ ਦੇਣਾ ਸੂਟਾਂ ਨੂੰ ਹੈ।
ਵਿਚਰੇ ਪਿਆਰ ਕਰ ਦੇਣਾ ਬਸ, ਮੈਂ ਦਾ ਕੰਮ ਛਡਾ ਦੇਣਾ।
ਹਾਂ, ਇਹ ਵੀ ਵਿੱਚ ਲੈਣਾ ਜ਼ਰੂਰੀ ਹੈ ਭਾਈ।
ਹਾਂ, ਕਹਿੰਦਾ ਮਹਿੰਦੀ ਦਾ ਕੰਮ ਛੁਡਾ ਦੇਣਾ ਮੈਂ ਇਹਦਾ।
ਕੱਪੜੇ ਲਵਾ ਦੇਣੇ।
ਸਟਿਚਿੰਗ ਕਰਦਾ ਵਧੀਆ।
ਅੱਛਾ ਜੀ,
ਵਧੀਆ ਕਰਦਾ, ਕੱਪੜੇ ਵੀ ਸਿੰਦਾ।
ਹਾਂਜੀ ਹਾਂ।
ਨਹੀਂ ਚਲੋ ਵਧੀਆ ਜੀ, ਫੇਰ ਤਾਂ ਠੀਕ ਆ, ਫਿਰ ਤਾਂ ਸ਼ੌਂਕ ਹੈਗਾ ਮੁੰਡੇ ਨੂੰ।
ਸ਼ਾਪ ਵਗੈਰਾ ਕਰੀ ਵੀ ਹੈ, ਦੁਕਾਨ ਕਰੀ ਵੀ
ਆਰ ਨਾਲ
ਇਹ ਵੀ ਮਤਲਬ ਮਹਿੰਦੀ ਦੀ
ਅੱਛਾ।
ਹੂੰ, ਸਟਿਚਿੰਗ ਕਰ ਲੈਂਦਾ ਕਹਿੰਦੇ।
ਤੇ ਆਹ ਫਿਰ ਸੂਟ
ਹੂੰ, ਲਿਆਓ ਜੀ ਫਿਰ ਦਿਖਾਓ ਸੂਟ ਭਾਈ, ਕਰੋ ਸ਼ੁਰੂਆਤ। ਇੱਕ ਆਹ ਸੂਟ ਖੋਲਿਆ ਹੋਇਆ ਜੀ।
ਇਹ ਅਸੀਂ ਉਹੀ ਸੂਟ ਖਲਵਾਏ ਜਿਹੜੇ ਭਾਜੀ ਉਹਨਾਂ ਨੇ ਆਪ ਤਿਆਰ ਕਰਵਾਏ ਵੇ ਆ।
ਇਹ ਇਹ ਵੀ ਤਿਆਰ ਕੀਤੇ।
ਹਾਂ, ਸੂਟ ਸੂਟ ਸਾਰੇ ਹੀ ਇਹਨਾਂ ਨੇ ਤਕਰੀਬਨ ਭਾਜੀ ਉਹਨਾਂ ਨੇ ਆਪ ਤਿਆਰ
ਇਹਦੇ ਨਾਲ ਦੁਪੱਟਾ ਵੀ ਕਿੰਨਾ ਸੋਹਣਾ ਲੱਗਦਾ ਨਾ।
ਜ਼ਿਆਦਾਤਰ ਤਿਆਰ ਹੀ ਕਰਵਾਉਂਦੇ ਆ, ਆਪ ਤਿਆਰ।
ਕਰਾਏ। ਹਾਂ, ਆਪ ਤਿਆਰ ਕਰਾਏ ਹੋਏ ਆ। ਸੂਟਾਂ ਦੀ ਕੁਆਲਿਟੀ ਭਾਈ ਬਹੁਤ ਵਧੀਆ ਐਨ, ਇੱਕ ਨੰਬਰ ਸੂਟ ਹੈ। ਤੁਸੀਂ ਦੇਖਦੇ ਹੀ ਆ ਸਾਰੇ ਬਲੌਗਾਂ 'ਚ ਅਸੀਂ ਇੱਥੇ ਹੀ ਆਉਂਦੇ ਆ ਭਾਜੀ ਉਹਨਾਂ ਕੋਲੇ। ਤੇ ਕੱਪੜਾ ਬਹੁਤ ਵਧੀਆ ਨਿਕਲਦਾ ਇਹਨਾਂ ਦਾ,
ਕਾਲੀ
ਇਹ ਸਲਵਾਰ ਤੇ ਹੀ ਸਲਵਾਰ
ਨਹੀਂ ਨਹੀਂ ਯਾਰ,
ਨਾਲੇ ਜਿੱਥੇ ਟੇਲਰ ਸਾਹਿਬ ਨਾਲ ਹੋਣ।
ਚੁੰਨੀ
ਇਹਦਾ ਦੁਪੱਟਾ ਨਾਲ ਹੈ, ਉਹ ਤਿਆਰ ਹੋਊਗਾ ਨਾਲ।
ਦੁਪੱਟਾ ਵੀ ਨਾਲ ਹੀ ਤਿਆਰ ਕਰਾ ਦੂੰਗਾ ਵੀ ਬੋਰਡਰ ਲਾ ਕੇ ਤਿਆਰ ਕਰਾ ਦੂੰਗਾ।
ਅੱਛਾ, ਉਹ ਮੰਮਾ ਤੇ ਲੈ ਲੈ, ਉਹ ਹੈਗਾ ਫਾਫਾ ਖੁੱਲੇ ਵੀ ਮੰਮਾ ਤੇ ਲੈ ਲੈ,
ਇਹ ਬਰੀਕ ਪੀਸ ਥ੍ਰੈਡ ਵਰਕ ਸਾਰਾ ਬਾਕੀ ਵੀ
ਹੂੰ, ਇਹ ਹੈਂਡ ਵਰਕ ਹੋਇਆ ਵਾ ਸਾਰਾ ਹਨਾ।
ਉਹ ਹੈਗਾ ਖੁੱਲੇ ਇਹ ਇਹਨੂੰ ਹੋਰ
ਹੈਂਡ ਵਰਕ ਇਹ
ਹੂੰ
ਧਾਗੇ ਦੀ ਕਢਾਈ।
ਇੱਕ ਆ ਪੀਸ ਦੇਖੋ ਜੀ, ਬੜਾ ਸ਼ਾਨਦਾਰ ਪੀਸ।
ਐਨੇ ਲਓ ਜੀ ਬਸ।
ਇਹਦੀ ਸਲਵਾਰ ਥੱਲੇ, ਇਹਦੀ ਬਾਜੂ ਦੇ ਹੁੱਕ ਮੇਰੇ ਕੋਲ।
ਇਹਦਾ ਬਹੁਤ ਜ਼ਿਆਦਾ ਚੱਲਿਆ ਵਾ।
ਇਹ ਬਾਜੂ
ਹੂੰ
ਇਹਦੀ
ਉੱਪਰ ਤੋੜ ਕੇ ਨਾ ਕੱਢ ਲੈ, ਮੈਂ ਆਪ ਹਾਂ ਖੁੱਲ ਗਿਆ। ਆ ਨਾ ਲੈ
ਬਾਜੂ
ਅਰੇ
ਕਲਰ ਵੀ ਸੋਹਣੇ ਆ ਨਾ।
ਅਸੀਂ ਇਹਦੀ ਸਲਵਾਰ ਤੇ
ਬਸ ਸਾਰੇ ਨਾ ਪਠਾਨ
ਇਹਦੀ ਸਲਵਾਰ ਤੇ ਹੈ।
ਇਹ ਕੱਪੜਾ ਵੀ ਵਧੀਆ ਜੀ, ਕੱਪੜੇ ਗਾਰੰਟੀ ਹੈ ਪੂਰੀ।
ਸਲਵਾਰ
ਵੈਸੇ ਜੇ ਮੈਂ ਸੂਟ ਬਣਾਵੇ
ਭਾਜੀ ਇਹ ਤੇ ਕਰਵਾਉਣਾ ਹੈ ਫੇ ਵਰਕ?
ਕਿੱਦਾਂ ਜੀ?
ਸਲਵਾਰ ਤੇ
ਇਹ ਤੇ ਸਲਵਾਰ ਤੇ ਵਰਕ ਨਹੀਂ ਲੈਣਾ।
ਇਹਦਾ ਖੈਰ ਨਹੀਂ, ਕਈ ਉਸ ਹਿਸਾਬ ਨਾਲ ਤਿਆਰ ਕਰਿਆ ਨਾ, ਬਿਨਾਂ
ਨਹੀਂ, ਸਲਵਾਰ ਬਾਜੂ ਆ
ਹੂੰ, ਅਲੱਗ-ਅਲੱਗ ਡਿਜ਼ਾਈਨ ਆ, ਕਿਸੇ ਦੇ ਬਾਹਾਂ ਪਰ ਡਿਜ਼ਾਈਨ ਆ, ਕਿਸੇ ਦੇ ਸਲਵਾਰ ਪਰ ਐਦਾਂ।
ਇਹਦੇ ਬਾਜੂ ਤੇ ਇਹਨਾਂ ਦਾ ਸਲਵਾਰ।
ਵੈਸੇ ਕਿੱਦਾਂ ਸੋਹਣਾ ਲੱਗੂਗਾ ਨਾ ਤਿਆਰ ਕਰਿਆ।
ਇਹ ਕਰਵਾਏ ਵੀ ਹੋਣੇ ਨਾ ਕਿਸੇ ਨੇ ਤਿਆਰ।
ਹਾਂਜੀ ਹਾਂਜੀ।
ਆਏ ਤਿਆਰ ਖੁਦ।
ਹੂੰ
ਉਹ ਕਈ ਕਹਿਣੇ ਤੇ ਵੀ ਕਰਵਾ ਦਿੰਦੇ, ਕਈ ਵਾਰੀ ਆਪ ਵੀ ਤਿਆਰ ਕਰਦਾ ਜਿੱਦਾਂ ਕਿਸੇ ਨੂੰ।
ਗੁਰੂ
ਜੀ, ਆਰਡਰ ਤੇ ਹੋ ਇਹ ਨਾ ਚਾਰ ਚਾਰ ਪੀਸ ਤੇ ਬਾਕੀ ਤੇਰਾਂ ਦੋ
ਆਰਡਰ ਤਾਂ ਹੀ ਹੋਏ ਵੇ ਨਾ।
ਅੱਛਾ ਅੱਛਾ।
ਦੋ ਰਹਿ ਗਏ।
ਆਰਡਰ ਤਾਂ ਹੀ ਹੋਏ ਵੇ ਆ ਇਹ।
ਹੂੰ।
ਜਿਸਨੇ ਮੰਗਵਾਇਆ ਸੀ ਉਹਨੇ ਇੱਕ ਪੀਸ ਤਾਂ ਮਿਲਦੇ ਨੇ, ਚਾਰ ਚਾਰ ਕਰਾਉਣੇ ਆ।
ਆ ਸਾਰੀ ਖੰਡਾ
ਉਹ ਤੇ ਇਹਦੇ ਵਿੱਚ ਪਾ ਦੇ।
ਆ ਕੀ
ਲੈ ਵੀ ਹੁਣ ਖੋਲੀ ਛੋਟੂ ਨੇ ਪਟਾਰੀ ਹੈ। ਤੂੰ ਜੇਬ ਢਿੱਲੀ ਕਰਾਉਂਗਾ ਮੇਰੀ, ਮੈਂ ਤੈਨੂੰ ਦੱਸਾਂ।
ਕੋਈ ਗੱਲ ਨਹੀਂ, ਵਾਰ ਇੱਕ ਇੱਕ ਵਾਰੀ ਲੈਣਾ ਸੂਟ, ਫਿਰ ਵਾਰ ਵਾਰ
ਹੈਂ ਹੈਨੇ ਇੱਕ ਇੱਕ ਵਾਰੀ ਲੈਣਾ, ਹੱਦ ਹੋ ਗਈ ਤੇਰੇ ਕੋਲ। ਅਸੀਂ ਜਦੇ ਤਾਂ ਆ ਜਾਂਦੇ ਯਾਰ, ਇੱਕ ਵਾਰੇ ਕਹਿ ਦੇਣਾ ਤੂੰ ਇੱਕ ਇੱਕ ਵਾਰੇ ਲੈਣਾ, ਦਵਾ ਦਿਓ ਬਈ ਜੀ।
ਤਾਂ ਵੀਡੀਓ 'ਚ ਕਹਿਣਾ ਪੈਂਦਾ।
ਕਿਤੇ ਕਹੋਗੇ ਤਾਂ ਹੀ ਆਉਂਗੇ ਦੁਬਾਰਾ ਨਾ।
ਇਹ ਪੁੱਠਾ ਖੋਲਣ
ਸਿੱਧਾ ਕਰ।
ਉਹ ਪੁੱਠਾ ਹੋ ਗਿਆ। ਲਓ ਜੀ।
ਬਾਜੂ ਭਾਈ ਇਸਕਾ
ਦੁੱਧ ਦੇਵਾ।
ਹੂੰ
ਲੈ ਦੇਖ ਲਾ।
आगे रखो ਪੱਟਾ
ਪਰਸ ਵੀ ਤੁਸੀਂ ਕਿੱਥੇ ਰੱਖਿਆ?
ਆਹ ਦੁਪੱਟਾ ਆ ਗਿਆ ਇਹਦਾ।
ਇਹ ਤਾਂ ਦੇਖਿਆ ਵਾ, ਇਹ ਰਹਿਣ ਦੋ।
ਦੇਖੇ ਆਹ
ਓਏ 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 ਓਏ
ਇਹ ਦੇਖਿਆ ਵਾ।
ਦੇਖੇ ਇਹਨਾਂ ਨੇ।
ਹੂੰ
ਓਏ ਨਾ
ਨਾਲੇ ਵੀ ਸ਼ੇਪ ਨਹੀਂ ਗੋਲ ਗੰਦਾ ਦੇਖੋ।
ਉਹ ਬਿੱਲੀ ਉਹ ਨੀਚੇ ਵਾਲਾ ਦਿਖਾਇਓ।
ਪੂਰਾ ਇਹ ਸਭ ਦੇਖਿਆ।
ਦਿਖਾ ਦਿਓ।
ਕਿਆ ਵੱਜਿਆ? ਵੱਜਿਆ ਕੁਛ?
ਨਹੀਂ ਵੀ ਖਾਣਾ
ਬਸ ਲਿਆ ਦੁੱਧ ਪਿਲਾ, ਲਿਆ ਦੁੱਧ ਪਿਲਾ।
ਇੰਗਲਿਸ਼ ਕਲਰ ਆ
ਇੰਗਲਿਸ਼ ਕਲਰ।
ਇਹ ਖੋਲ ਕੇ ਦਿਖਾਣਾ ਮਾੜਾ ਜਿਹਾ, ਇਹਦੀ ਸਲਵਾਰ ਮੈਨੂੰ ਬਾਹਾਂ ਮੂੰਹ।
ਹਾਂ, ਸੂਟ ਇਹ ਭਾਜੀ ਨਵਾਂ ਆਇਆ ਸਾਰਾ ਸਟਾਕ ਹੈ ਜੀ।
ਇਹ ਖੋਲ ਕੇ ਦਿਖਾਇਓ।
ਹਾਂਜੀ, ਆ ਨਵਾਂ ਹੈ।
ਇਹ ਜਿਹਾ
ਹਾਂ ਜੀ ਹਾਂ ਹਾਂ, ਪਹਿਲਾਂ ਹੈ ਨਹੀਂ ਤੇ ਆਹ ਵਾਲੇ ਸੂਟ।
ਸ਼ਰਾਰਾ
ਹੂੰ।
ਫੋਟੋ ਵਾਲਾ ਪੀਸ ਹੈ, ਫੋਟੋ ਸੇਮ ਡਿਜ਼ਾਈਨ, ਸਲਵਾਰ ਤੇ
ਬਾਜੂ, ਇਹ ਸਲਵਾਰ
ਗੁੰਨੂ ਇਧਰ ਆ, ਗੁੰਨੂ ਉਰੇ ਆ।
ਵੀ ਵਰਕ ਹੈ।
ਅੱਛਾ, ਸਲਵਾਰ ਪਰ ਵੀ ਵਰਕ ਆ।
ਆ ਦੇਖੀ ਕਣ ਚੀਜ਼ੀ
ਵਧੀਆ ਪੀਸ
ਇਹਦੀ
ਖੜਾਈ ਨੇ।
ਪੋਸਟ ਉਹ ਤਾਂ ਮੋੜਾ ਸੀ। ਹਾਂ, ਦਿਖਾਏ ਫੋਟੋ
ਨਹੀਂ, ਉਹ ਰਹਿਣ।
ਫੋਟੋ ਤੇ
ਦਿਖਾ ਤਾ ਛੋਟੂ ਇੱਧਰ ਨੂੰ ਫੋਟੋ।
ਫੋਟੋ ਹੀ ਕੇਤੀ ਉੱਤੇ ਦਿਖਾਣਾ
ਨਹੀਂ, ਇਹ ਦੇਖਿਓ। ਆ ਦੇਖੀ, ਆ ਵੀ ਸੋਹਣਾ ਵੈਸੇ ਨਾ।
ਹੁਣ ਹੀ ਪਤਾ ਲੱਗ ਜਾਣਾ ਰੇਟ ਤਾਂ।
ਇਹਨੂੰ ਆਪਸ਼ਨ ਚ ਕਰ ਦੋ।
ਹੁਣ
ਬਸ ਇਹ ਕਲਰ ਮੇਰੇ ਕੋਲ।
ਕੋਈ ਨਾ ਸੋਚੀ ਮੈਂ ਕੱਢ
ਇਹਦੇ ਚ ਹੋਰ ਕਲਰ ਨਹੀਂ ਹੈਗੇ ਜਿਹੜਾ ਤੂੰ ਆ?
ਆ ਵੀ ਦੇਖੀ ਮੈਂ ਲਾਪਰੀ ਤਾਂ ਆਹ ਦੇਖ।
ਚਲੋ
ਲਾਸਟ ਪੀਸ ਆਹ ਦੇਖੋ, ਕ੍ਰਸ਼ ਨਵਾਂ ਕੱਪੜਾ ਸ਼ਿਮਰ
ਹਨਾ।
ਨੂਰੇ, ਅੰਦਰ ਹੀ ਆ ਜਾ ਪੁੱਤ।
ਆ ਦੇਖੀ ਚੱਕੀ, ਆ ਦੇਖ ਕਿੱਥੇ ਸੱਚੇ
ਇਹ ਕੱਪੜਾ ਚੁੱਭਣ ਵਾਲਾ ਵੀ ਨਹੀਂ ਹੈਗਾ।
ਸੋਫਾ ਟਾਨ ਆਨੇ ਲੱਗ ਕੇ।
ਕੋਣ
ਸਲਵਾਰ
ਇਹ ਦੇਖਣਾ ਬਰੋਕਟ से कुछ फील
ਗੁਰੂ
ਦੋ ਤਿੰਨ
ਨਹੀਂ,
ਦੇ ਆ ਜਾ ਮੇਰੇ ਕੋਲ।
ਠੀਕ ਹੈ।
ਆ ਚੀਚੀ ਲੈ ਕੇ ਇੱਧਰ।
सब हैंड वर्क
ਦਿਖਾ ਦਿਓ ਇਹਨੂੰ।
ਖੋਲ ਦੇ, ਖੋਲ ਦੇ ਇਹ ਵੀ।
ਕੰਟਰਾਸਟ
ਦਿਖਾ ਦਿਓ।
Black colour.
ਇਹ ਵੀ ਸੋਹਣਾ ਲੱਗਦਾ ਨਾ।
ਇਹ ਕਲਰ ਹੈ ਸਲਵਾਰ ਦਾ ਡਿਜ਼ਾਈਨ।
ਇਹ ਚ ਕਲਰ
ਦੂਰ ਇੱਧਰ ਆ ਜਾ।
ਕਲਰ
ਇਹਦੇ ਨਾਲ ਦੇ ਕਲਰ ਆ ਨਾ।
ਇੱਕ ਹੋਰ ਗ੍ਰੀਨ ਵੀ ਹੈ।
ਉਹ ਗ੍ਰੀਨ।
ਅੱਛਾ, ਇਹ ਬਲੈਕ ਕਲਰ ਨਾਲ ਦੀ ਹੈ?
ਹਾਂਜੀ।
ਇਹ ਵੀ
ਸੇਮ ਹੈ, ਕਲਰ ਦਾ ਫਰਕ ਹੈ।
ਕੋਈ ਨਾ ਲੱਗ ਜੂ ਪੰਜ ਵੀ ਆ।
ਹੋਰ ਦਿਖਾਓ ਕੋਈ।
ਸ਼ੁਰੂ ਕਰਤੇ ਹੈਂਡ ਵਰਕ ਵਾਲਾ ਪਿੱਛੇ ਤੇਰੇ ਪਏ।
ਉਹ ਉਹ ਵਾਲਾ ਵੀ ਛੋਟੂ ਆਹ ਦਿਖਾ ਤਾ ਉੱਪਰ ਵਾਲਾ ਯਾਰ।
ਪੈਸੇ ਦੀ ਟੈਨਸ਼ਨ ਨਹੀਂ ਲੈਣੀ, ਅੱਜ ਖੁੱਲੇ ਆ, ਵਧੀਆ ਵਧੀਆ ਦਿਖਾ।
ਪੈਸੇ ਦੀ ਟੈਨਸ਼ਨ ਨਾ ਲਈ, ਅੱਜ ਇਹਨਾਂ ਨੇ ਜਿਹੜੇ ਟਾਂਕੇ ਲਾਏ ਵੇ ਨਾ ਉਹਨਾਂ ਉਹਨਾਂ 'ਚ ਸੂਟ ਲੈਣਾ ਆ ਨਾਲ ਦਾ ਦੂਜਾ ਆ ਹਰਾ ਜਿਹਾ ਯਾਰ।
ਆਹ ਇਹਦੇ ਨਾਲ ਵਾਲਾ ਪਿਆ, ਇਹਦੇ ਨਾਲ ਵਾਲਾ ਕਹਿ ਰਿਹਾ।
ਆ ਲੈ,
ਹਾਂ
ਇਹ ਤਾਂ ਚੇਂਜ ਕਰਾਇਆ ਹੋਇਆ।
ਚੇਂਜ ਕਰਕੇ ਗਏ ਉਦਣ।
ਇਹ ਚੇਂਜ ਕਰਵਾਇਆ ਦੀਦੀ ਨੇ ਉੱਧਰ।
ਅੱਛਾ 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 ਅੱਛਾ।
ਉਹ ਉੱਪਰ ਦਿਖਾਈ ਛੋਟੂ ਜਿਹੜਾ ਵਾਈਟ ਵਾਲਾ ਥੱਲੇ ਉਹ ਨੀਚੇ ਪਿਆ ਗਮਲੇ ਦੇ ਉਹਦੇ ਚ ਲਾਈਨ ਚ।
ਇਹ ਖਾਇਆ ਹੈ। ਵਾਈਟ ਦੇ ਹਿਸਾਬ।
ਹਾਂ
ਕੁਛ ਹੋਰ ਦਾ ਆਹ ਕਾਫੀ ਕਲਰ ਆਹ ਪਿਆ ਉੱਪਰ।
ਇਹ ਸੂਟ ਪਾਉਣਾ ਹੀ
ਲਓ ਜੀ, ਆਹ ਆ ਗਿਆ ਕਾਫੀ ਕਲਰ,
ਵੀ ਸ਼ੇਪ।
ਵੀ ਸ਼ੇਪ ਵਾਲਾ।
ਇਹਦੇ ਨਾਲ ਇੱਕ ਬਲੂ ਪਿਆ ਇੱਧਰ।
ਫੋਟੋ ਵਾਲਾ ਪੀਸ
ਹਾਂਜੀ,
ਆਹ ਬਲੂ ਜਿਹਾ ਜਿਹੜਾ ਪਿਆ।
ਆ ਰੈਸਟ ਨਾਲ ਦਾ ਉਹ ਰੈਸਟ
ਇਹ ਉਹਦੇ ਨਾਲ ਦਾ ਹੀ ਹੈ।
ਕੱਢਿਆ ਸੀ ਉਹਦੇ ਪਿੱਛੇ
ਤੇ ਹੱਥ ਦਾ
ਹਾਂ
ਥੱਲੇ ਥੱਲੇ
ਜਿਹਦੇ ਨੀਚੇ ਸਭ ਤੋਂ ਪਹਿਲਾਂ ਕੱਢਿਆ।
ਆਹ
ਹਾਂਜੀ ਹਾਂਜੀ,
ਕਲਰ ਆਪਸ਼ਨ ਆ ਉਹਦੇ ਚ।
ਐ ਨਾ ਹੇਠਾਂ ਦੱਬ ਹੋਈ ਜਾਂਦਾ ਨਾ ਜਿਹੜਾ ਦੇਖੀ ਜਾਂਦੀ ਆ।
ਹੂੰ
ਆ ਦੇਖਣਾ ਕਾਫੀ।
ਨਹੀਂ, ਇਹ ਤੇ ਮੇਰੇ ਨਿਆਣੇ ਨੇ ਖਿੱਚ ਖਿੱਚ ਕੇ।
ਹਾਂ,
ਸਿੱਪੀਆਂ ਜਿਹੇ ਵਾਲੇ ਪਹਿਲਾਂ ਚੱਲਦੇ ਹੁੰਦੇ ਤੇ ਉਹੀ ਮੈਂ ਕਹਿ
ਨਹੀਂ, ਆਹ ਵਾਲੇ ਕਹਿੰਦੇ ਮੈਂ ਤਾਂ ਗੱਡੀ 'ਚ ਤੋੜ ਤੋੜ ਕੇ ਰੱਖ
ਆਹ ਦੇਖ ਜੈਸਮੀਨ,
ਇਹਦਾ ਇਹ ਬਹੁਤ ਟ੍ਰੈਂਡ ਚੱਲ ਪਿਆ ਤੇ
ਦੇਣੀ ਆ ਨੂਰ ਹੁਣਾਂ ਨੇ।
ਆਹ ਸੋਹਣਾ ਮੈਂ ਲਿਆ ਤਾਂ।
ਮੋਰਨੀ ਵਾਲਾ ਸੂਟ
ਇਹ ਤੇ ਪਾਇਆ ਮੇਰੀ ਨਨਾਣ ਨੇ, ਇਹਦਾ ਅਸੀਂ ਚੌਕ ਪੂਰਾ ਕਰ ਲਿਆ, ਲੈ ਲਿਆ।
ਆ ਦੇਖ
ਹੂੰ
ਇਹ ਹਾਂ ਦੇਖਿਆ ਸੋਹਣਾ ਕਲਰ। ਆਹ ਦਿਖਾਇਓ ਆਹ ਦਿਖਾਇਓ ਕੱਢ ਕੇ
ਖੋਲ ਕੇ ਦਿਖਾ ਛੋਟੇ ਬੁੱਗੇ, ਖੋਲ ਦੇ ਆਹ ਵਾਲਾ ਖੋਲ।
ਆ ਤਾਂ ਕਾਹੀਂ ਕਿਹੜਾ
ਨੇੜ
ਉਹ ਸਾਡੀਆਂ ਨਨਾਣ
ਆਹ ਦੇਖ, ਆ ਵੀ ਸੋਹਣਾ ਲੱਗਦਾ।
ਤੁਸੀਂ ਇੱਧਰ ਲਾ ਦੂੰਗੀ ਦੇਖਾਂ।
ਇੱਕ ਮਿੰਟ, ਫਿਰ ਦੁਬਾਰਾ ਖੋਲ,
ਉਹ ਕੱਲਾ ਕੱਲਾ ਖੋਲੋ, ਕੱਲਾ ਕੱਲਾ ਮਾੜਾ ਜਿਹਾ।
ਫਿਰ ਦੋ ਮਿੰਟ ਖੜ ਕੇ
ਇੱਕ ਮਿੰਟ ਉੱਥੇ ਹੋਏ ਪਹਿਲਾਂ ਫਿਰ ਦੇਖ ਨਹੀਂ ਨਾ ਹੁੰਦਾ ਚੰਗੀ ਤਰ੍ਹਾਂ।
ਹਾਂ ਹਾਂ,
ਆਹ ਦੇਖ ਕਿੰਨਾ ਸੋਹਣਾ ਹੈ ਨਾ।
ਚਲੋ ਆਪੇ ਖੋਲ।
ਆਲ ਓਵਰ ਹੀ ਸੂਟ ਆ ਹਨਾ ਇਹ।
ਆਲ ਓਵਰ ਸੂਟ, ਦੁਪੱਟਾ ਵੀ ਸੋਹਣਾ ਇਸਕਾ।
ਦੁਪੱਟਾ ਵੀ ਸੋਹਣਾ ਭਾਈ।
ਮੈਂ ਫੜਾ ਦੇ।
ਆਹ ਆਹ ਦੇਖੀ, ਆ ਵੀ ਉੱਠ ਗਈ ਸੀ।
ਇਹਦੇ ਨਾਲ ਫਿਰ ਇੱਕ ਇੱਕ ਫਰੋਕ ਵੀ ਸੀ ਅੱਠ ਹਜ਼ਾਰ ਦੀ, ਉਹ ਵਿਕ ਗਈ ਸੀ। ਉਹ ਚ ਕਲਰ ਪਿਆ ਪੂਰਾ ਹੈਂਡ ਵਰਕ ਬਾਈ, ਦੁਪੱਟਾ ਫੇਕ
ਫਰਾਕ
ਪੂਰਾ ਹੈਵੀ ਹੈ, ਦੁਪੱਟਾ ਵੀ ਹੈਵੀ ਹੈ ਜੀ ਇਹਦਾ।
ਹੈਂਡ ਵਰਕ ਵਾਲਾ।
ਦੁਪੱਟਾ ਕੰਟਰਾਸਟ।
ਆਹ ਦੇ ਬਸ।
ਦੀਦੀ ਕਹਿੰਦੀ ਆ ਲੈ ਲੈ।
ਹਾਂ, ਲੈ ਲਓ, ਕੋਈ ਚੱਕਰ ਨਹੀਂ।
ਹਾਂ ਸੋਹਣਾ ਹੈ ਕਲਰ,
ਬਥੇਰੇ ਟਾਂਕੇ ਲਾਏ ਵੇ, ਕੋਈ ਗੱਲ ਨਹੀਂ।
ਲੈ ਲੈ ਤੂੰ।
ਐਵੇਂ ਕਿਵੇਂ ਟਾਂਕੇ ਲਾਏ ਵੇ, ਐਵੇਂ ਥੋੜੀ ਨਾ ਫਰੀ ਖਰਚ ਦੂੰਗੀ, ਹਿਸਾਬ ਨਾਲ ਖਰਚ ਹੁਣ ਇੰਨਾ।
ਐਂ ਦੁਪੱਟਾ ਵੀ ਸੋਹਣਾ
ਉਹ ਕਹਾਣ ਨਹੀਂ, ਉਹ ਜਿਆਦਾ ਨੂਰ ਨੇ ਬੜੀ ਹੋ ਜਾਣਾ ਨਾ ਫਿਰ, ਜਿੱਦਾਂ ਗੁਰਲੀਨ ਲੈ ਕੇ ਆਈ ਤੀ ਦੀਦੀ ਵਾਲੇ ਚੱਕ ਕੇ।
ਨਹੀਂ ਨਹੀਂ ਯਾਰ ਮੈਨੂੰ ਠੀਕ ਲੱਗਦਾ।
ਇਹ ਗਲਤੀ ਮੈਂ ਨਹੀਂ ਕਰਨੀ।
ਉੱਪਰ ਜਾਣਾ।
ਨੂਰ ਨੇ ਉਹਨੇ ਗੁਰਲੀਨ ਨੇ ਮੈਨੂੰ ਸਿੱਖਿਆ ਦੇਤੀ।
ਹਾਂ ਵੀ ਨੂਰ ਦੇ ਸਾਹਮਣੇ ਨਹੀਂ ਕੱਢਣੇ ਹੈ।
ਹਾਂ, ਇਹ ਤਾਂ ਹੁਣੇ ਹੀ ਪਾਪਾ ਆਪਣੇ ਦਾ ਬਹੁਤ ਕਰਦੀ ਆ।
ਮੈਨੇ ਖੜ ਜਾ ਪਾਪਾ, ਮੈਂ ਲੈ ਕੇ ਆਉਂਦੀ, ਪੈਸੇ ਕਿੱਥੇ ਪਏ।
ਲਿਫਾਫਾ ਕਿੱਥੇ ਆ? ਆ ਪੰਬ ਜੇ ਸਕੂਲ ਤੇ ਕੱਢ ਕੇ
ਇਹ ਬਾਜੂ ਤਾਂ ਆ ਗਿਆ।
ਇਹਦੇ ਚ ਕਲਰ ਵਗੈਰਾ ਹੈਗਾ ਕੁਛ?
ਇਹ ਬਾਜੂ ਤੇ ਵੀ ਹੈ ਨਾ ਸੈੱਟ।
ਇਹ ਇੱਕ ਸੋਲੋ ਪੀਸ ਹੈ ਜਿਹਦੇ 'ਚ ਇੱਕ ਫਰਾਕ ਹੈ ਤੇ ਇੱਕ ਸੂਟ।
ਕਲਰ ਸੋਲੋ ਪੀਸ। ਹੁਣ ਆਹ ਇੱਕ ਸੂਟ ਆ ਮਹਿੰਗਾ, ਇੱਕ ਚ ਸਸਤਾ ਵੀ ਹੈਗਾ ਔਰਗੈਂਜ਼ਾ ਚ।
ਕੁਛ ਇਦਾਂ ਦਾ ਹੋਰ ਹੈਵੀ ਜਿਹਾ ਦਿਖਾ ਦਿਓ।
ਲਾਪੀ ਮੈਨੂੰ ਆਹ ਸੋਹਣਾ ਲੱਗਦਾ, ਇਹ ਜਿਹਾ ਦੇਖ ਨਾ।
ਇਹ ਜਿਹਾ ਦੇਖ ਲਓ, ਅਲੱਗ ਹੀ ਕੱਢਿਆ ਵਾ।
ਆਪਸ਼ਨ ਚ ਕਢਾ ਦਿੰਦੀ।
ਇਹਨੂੰ ਆਪਸ਼ਨ ਵਿੱਚ ਕਰ ਦੋ।
ਇਹਨੂੰ ਸਾਈਡ ਤੇ ਰੱਖ ਲਓ।
ਇੱਕ ਜਿਹੜਾ ਨੀਚੇ ਨੀਚੇ ਖੋਲਿਆ ਤੇ ਇੱਕ ਮੈਨੂੰ ਉਹ ਠੀਕ ਲੱਗਿਆ
ਕਿਹੜੇ ਵਾਲਾ ਜੀ?
ਮੈਂ ਕਿਹਾ ਸੀਗਾ ਇਹਨੂੰ ਆਪਸ਼ਨ ਚ ਕੱਢਣ ਨੂੰ, ਮੈਨੂੰ ਲੱਗਦਾ ਕੱਢਤਾ।
ਜਿਹੜਾ ਸਭ ਨਾਲੋਂ ਪਹਿਲਾਂ ਖੋਲਿਆ ਸੀਗਾ।
ਸਾਰਿਆਂ ਦੇ ਪਹਿਲਾਂ ਕੱਢਤਾ ਆਪਣੇ ਸਾਈਡ।
ਸਭ ਤੋਂ ਨੀਚੇ ਸਾਈਡ
ਕੱਢੇ ਹੋਏ।
ਮੈਂ ਹਾਂ ਕਰ ਗਿਆ,
ਹਾਂ ਹਾਂ, ਇਹ ਵਾਲਾ ਠੀਕ।
ਹੂੰ, ਦੋ ਆਪਸ਼ਨ ਚ ਕੱਢ ਲਏ।
ਕਰਤਾ, ਦੋ ਕਰਤਾ।
ਇੱਕ ਉਹ ਕੱਢੇ, ਉਹ ਜਿਹੜਾ ਉਹ ਨਹੀਂ, ਇੱਥੇ ਉੱਪਰ ਆਹ ਦੋ ਤਿੰਨ, ਆਹ ਦੋਵੇਂ ਹੱਥਾਂ ਵਾਲੇ।
ਨਹੀਂ ਨਹੀਂ, ਨੀਚੇ ਆਏ।
ਇਹਦੇ ਨੀਚੇ ਵਾਲੇ ਪੁੱਤ ਦੋਨੇ।
ਹਾਂ।
ਹਾਂ,
ਨਿਕਾਲ ਦੇਣੀ।
ਉਹ ਵੀ ਜਿਹੜਾ ਨਹੀਂ ਨਹੀਂ ਨਹੀਂ
ਛੋਟੂ ਭਾਜੀ ਦੇਖ ਲਾ, ਉੱਥੇ ਖੜੇ ਸਮਝ ਜਾਂਦੇ ਆ।
ਤੇ ਦਾ ਹਾਫ ਸਾਈਜ਼।
ਇਹ ਤਾਂ ਸੇਮ ਏਜ ਕਾ ਨਾਲ ਕਾ।
ਆਹ ਕਲਰ ਇਹਦੇ 'ਚ ਖੋਲ ਕੇ ਦਿਖਾ ਦਿਓ।
ਹੂੰ।
ਆਹ ਦਿਖਾ ਦੋ
ਉਹ ਦਿਖਾਣੇ ਕਲਰ।
ਨਾ ਪੁੱਤ, ਤੂੰ ਨਾ ਪਾਈ ਨਾ, ਤੂੰ ਨਾ ਪਾਈ। ਨਾ ਪੁੱਤ, ਤੂੰ ਨਹੀਂ ਖਿਲਾਉਣਾ। ਨਹੀਂ ਪੁੱਤ,
ਬਾਜੂ ਵੀ ਵਰਕ ਹੈ ਜੀ।
ਇੱਧਰ ਵੀ ਦੇਖ ਲਓ ਕਿਆ ਹੁੰਦਾ। ਕਹਿੰਦੀ ਮੈਂ ਖਿਲਾਉਣਾ।
ਮੈਂ ਖਿਲਾਉਣਾ ਕਹਿੰਦੀ ਲੈ।
ਉਹ ਆਪਣੇ ਵੀਰੇ ਨੂੰ ਲੱਗੀ ਵੀ ਖਿਲਾਉਣ ਚਾਕਲੇਟ।
ਇਹ ਸਲਵਾਰ
ਅੱਛਾ, ਇਹ ਸਲਵਾਰ ਆ।
ਸਲਵਾਰ ਵੀ, ਬੋਟਮ ਵੀ ਵਰਕ ਹੈ, ਦੁਪੱਟਾ ਵੀ ਸੋਹਣਾ।
ਚੂਜ਼ ਕਿੰਨੇ ਕੁ ਪਾਤਾ?
ਪੱਟਾ ਵੀ ਆ।
ਬਾਜੂ ਤੇ ਵੀ ਵਰਕ ਹੈ
ਦੁਪੱਟਾ ਵੀ, ਬਾਜੂ ਤੇ ਵੀ ਵਰਕ ਆ।
ਬਸ ਪੁੱਤ, ਖਾ ਤਾ ਮੈਂ।
ਕਲਰ ਹੈਗੇ ਜੀ ਬਸ, ਦੋ ਕਲਰ।
ਦੋ ਹੀ ਕਲਰ ਹੈ ਨਾ?
ਕਲਰ ਦੋਨੇ ਆ ਬਸ।
ਇੱਕ ਹੋਰ ਹੈਗਾ।
ਹੋਰ
ਹੋਰ ਵੀ ਦਿਖਾ ਦੇ ਕਿਹੜਾ ਏ।
ਕਲਰ ਦਿਖਾ ਦੇ ਕਰੀ, ਉਹ ਵੀ ਤੈਨੂੰ ਪਸੰਦ ਆ।
ਆ ਲੋ ਜੀ, ਆ ਲੋ।
ਤਿੰਨ ਕਲਰ ਹੋ ਗਏ ਇਹਦੇ ਚ।
ਇਹ ਵੀ ਕਲਰ ਦੇ ਕੋਲ ਹੈਗਾ ਇਹ। ਉਹ ਵੀ ਕਲਰ ਨਹੀਂ ਹੈਗਾ, ਆ ਵੀ ਨਹੀਂ ਹੈਗਾ, ਦੋ ਹੀ ਨਹੀਂ ਹੈਗੇ ਨਾ।
ਆਹ ਦੇਖ ਲਓ, ਇਹ ਦੋਨਾਂ ਦਾ ਹੀ ਚਲ।
ਚਲ ਇਹਨੂੰ ਆਪਸ਼ਨ ਚ ਕੱਢ ਲਓ ਫਿਰ।
ਨਾ ਪੁੱਤ, ਤੂੰ ਖਾ ਲਾ,
ਬੜਾ ਜਲਦੀ ਬੜਾ
ਦੇਖ ਲਓ,
ਤੂੰ ਖਾ ਲਾ।
ਚਲ ਇਹ ਵੀ ਵੀਰਾ ਆਪਸ਼ਨ ਚ ਕੱਢ ਲਓ।
ਹਾਂ, ਉਹ ਨਿਕਲ ਗਿਆ ਆਪਣੇ।
ਪਹਿਲਾਂ ਹਜੇ ਇੰਨਿਆਂ ਚੋਂ ਸਿਲੈਕਟ ਕਰਨਾ ਔਖਾ ਹੋਇਆ ਵਾ, ਫਿਰ ਇਹਨਾਂ ਨੇ ਆਪਸ਼ਨ ਚ ਉਲਝ ਜਾਣਾ।
ਸਹੀ, ਉਹ ਤੇ
ਫਿਰ ਉਹ ਦੇਖੀ ਜਾਊਗੀ।
ਹਲੇ ਮਾਰਨੇ ਹੀ ਲੱਗੂਗਾ ਨਾ ਇਹਨਾਂ ਨੂੰ।
ਸਾਈਡ ਤੇ ਗੱਲ ਹੈ।
ਰੱਖ ਲੈ ਯਾਰ ਛੋਟੂ ਇਹਨੂੰ ਵੀ ਆਪਸ਼ਨ ਚ।
ਇੱਧਰ
ਆ ਵੀ ਦਿਖਾ ਦੇ ਖੋਲ ਕੇ, ਸੂਟ ਤਾਂ ਵਧੀਆ ਲੱਗਦਾ ਵੈਸੇ।
ਇਹ ਕਲਰ ਹੈਗੇ ਆ।
ਬੱਲੇ।
ਇਹ ਹੈਵੀ ਜਿਹਾ, ਦੁਪੱਟਾ ਵੀ ਹੈਵੀ ਹੈ।
ਆ ਆ ਕਿਆ?
ਫਰਕ ਵਾਲਾ
ਵਰਕ ਹੈ।
ਇਹ ਜ਼ਿਆਦਾ ਹੈਵੀ ਲੱਗਦਾ ਭਾਜੀ, ਹੈ ਜੀ?
ਹਾਂਜੀ,
ਬਹੁਤਾ
ਇਹ ਜ਼ਿਆਦਾ ਹੈ।
ਇਹ ਹੈਵੀ ਹੈ ਜ਼ਿਆਦਾ ਸੂਟ।
ਥੋੜਾ ਜ਼ਿਆਦਾ ਹੋਇਆ ਭਾਰੀ।
ਕੁਸ਼ਟ
ਸਲਵਾਰ ਵੀ ਵਰਕ ਹੈ, ਬਾਜੂ ਤੇ ਵੀ ਆ ਗਿਆ, ਬੋਟਮ ਵੀ ਵਰਕ ਹੈ, ਦੁਪੱਟਾ
ਉਰੇ ਆ ਪੁੱਤ,
ਹੂੰ
ਵੀ।
ਪੱਟਾ ਇਹਦਾ।
ਦੁਪੱਟਾ ਵੀ ਹੈ। ਫੋਰ ਸਾਈਡ ਪਰਲ ਵਰਕ ਹੈ।
ਉਰੇ ਇਧਰ ਆ ਜਾ ਪੁੱਤ।
ਸੋਹਣਾ ਨਾ। ਇਹ ਚ ਕਲਰ ਵੀ ਦਿਖਾ ਦਿਓ ਫਿਰ।
ਨੂਰੇ।
ਕਲਰ ਵੀ ਕੱਢ ਦੇ ਇਹਦੇ।
ਦੇਖੀ।
ਕਾ ਹੋ ਗਿਆ? ਕਾ ਹੋ ਗਿਆ? ਕਾ ਹੋ ਗਿਆ? ਕੀ ਹੋ ਗਿਆ? ਉਰੇ ਇੱਧਰ ਆ ਜਾ। ਕਾ ਹੋ ਗਿਆ?
ਕਿਆ?
ਹੋ ਗਿਆ?
ਔਰੇਂਜ ਕੱਢ ਲਾ।
ਹੂੰ।
ਤੇ ਉਹ ਉੱਪਰ ਪਹਿਲਾਂ ਪਿਆ ਪਰਪਲ ਦੇ ਉੱਪਰ।
ਅਲੱਗ ਜੇ ਕਲਰ ਦਿਖਾ ਛੋਟੂ ਯਾਰ।
ਨੀਚੇ ਨੀਚੇ ਔਰੇਂਜ ਕਲਰ, ਨੀਚੇ ਔਰੇਂਜ ਸੰਗ।
ਸੰਤਰੀ।
ਹਜੇ ਕਹਿੰਦਾ ਮੈਂ ਉਹਨੂੰ ਕੰਮ ਸਿਖਾ ਦੇਣਾ ਹੈ। ਓਏ, ਕਲਰਾਂ ਦਾ ਤਾਂ ਤੈਨੂੰ ਨਹੀਂ ਪਤਾ
ਆਹ ਦੂਆ orange ਆ।
ਉਹਨੂੰ ਕਿਹੜਾ ਹੱਲੇ ਪਤਾ।
ਇਹ ਵੀ ਸੂਟ ਸੋਹਣਾ ਹੈ।
ਇਹ ਵੀ ਸੂਟ ਸੋਹਣਾ ਨਾ।
ਜੇ ਮੈਂ ਪਾ ਲਿਆ ਨਾ, ਦੂਰ ਤੇ ਹੀ ਪਤਾ ਲੱਗ।
ਹੈ।
ਇਹ ਥੋੜਾ ਜਿਹਾ ਦੂਆ ਕਲਰ ਹੈ ਨਾ।
ਕਲਰ ਥੋੜਾ
ਇਹ ਉਹਦੇ ਕਰਕੇ ਲੱਗਦਾ ਕਲਰ ਵੈਸੇ ਉਹ ਹੈ, ਤਿਆਰ ਹੋਏ ਤੇ ਸੋਹਣਾ ਲੱਗਣਾ।
ਨਹੀਂ, ਸੋਹਣਾ ਹੈ ਵੈਸੇ, ਉੱਠੂਗਾ ਬਹੁਤ ਇਹ।
ਪਤਾ ਲੱਗ ਜਾਣਾ ਲਵਪ੍ਰੀਤ ਕੌਰ ਦੂਰ ਤੇ ਹੀ ਆਉਣ ਡਈ।
ਹੂੰ
ਸੋਹਣਾ ਲੱਗਣਾ ਇਹ ਪਾਇਆ।
ਜਾਂ
ਜੇ ਜ਼ਿਆਦੇ ਜਣਿਆਂ ਚ ਨਾ ਪਛਾਣੀ ਗਈ ਨਾ।
ਬੋਟਮ ਵੀ ਵਰਕ ਹੈ, ਦੁਪੱਟਾ ਵੀ ਦੁਪੱਟਾ ਹੈ।
ਜ਼ਿਆਦਾ ਗੂੜਾ ਜਿਹਾ ਕਲਰ ਆ, ਚੱਕਮਾ ਜਿਹਾ।
ਨਹੀਂ, ਵੈਸੇ ਕਈਆਂ ਨੂੰ ਕਲਰ ਜ਼ਿਆਦਾ ਗੂੜੇ ਪਸੰਦ ਹੁੰਦੇ ਨਾ।
ਹੂੰ।
ਉਹ ਵੀ ਹੈ।
ਖੋਲ ਦੇ ਛੋਟੂ ਯਾਰ, ਕਰਦੇ ਸਿਲੈਕਟ। ਨਹੀਂ, ਇਹ ਹੁਣ ਹਜੇ ਮਤਲਬ ਸੂਟ ਇਹ ਪਹਿਲਾਂ ਭਾਬੀ ਵਾਸਤੇ ਦੇਖਿਆ ਜਾ ਰਿਹਾ।
ਆਹ ਦੇਖੋ,
ਇਹ ਲਵਪ੍ਰੀਤ ਨੇ ਲਿਆ, ਹਾਂ।
ਅੱਛਾ, ਇਹ ਫਿਰ ਜੈਸਮੀਨ ਵਾਲਾ ਠਹਿਰ ਕੇ ਦਿਖਾਣਾ ਹੈ।
ਕਿਉਂਕਿ ਉਹ ਤਾਂ ਲੈਣਾ ਹੀ ਹੈ ਜੈਸਮੀਨ ਦਾ।
ਹਾਂ, ਅੱਛਾ
ਹਾਂ,
ਇਹ ਲਵਪ੍ਰੀਤ ਨੇ ਆਪਣੇ ਕੋਲ ਤੇ ਲਿਆ।
ਤੇ ਉਹ ਤਾਂ ਲੈਣਾ ਹੀ ਹੈ।
ਅੱਛਾ, ਇਹ ਮਤਲਬ ਟਾਂਕਿਆਂ ਟੂੰਕਿਆਂ ਵਾਲਾ ਏ।
ਹਾਂ, ਇਹ ਟਾਂਕੇ ਵਾਲਾ ਏ।
ਹਾਂ, ਇਹ ਤਾਂ ਇਹ ਵਿਚਾਰਾ ਟੁੱਟਣਾ ਨਾ ਜਾਵੇ।
ਹਾਂ।
ਕਿਹੜਾ ਦੇਖਿਆ? ਉਹੀ ਕਲਰ ਜ਼ਿਆਦਾ
ਉਹੀ ਕਲਰ ਵਧੀਆ ਲੱਗਿਆ ਇਹਨੂੰ।
ਇਹ ਬਾਈ
ਕਲਰ ਤੋਂ ਹੀ ਸੋਹਣਾ ਲੱਗਿਆ ਜੀ।
ਉਹੀ ਠੀਕ ਆ ਫਿਰ, ਰਹਿਣ ਦੇ।
ਨਹੀਂ, ਆਹ ਕਲਰ ਠੀਕ ਆ ਕਿ ਉਹ ਜ਼ਿਆਦਾ ਵਧੀਆ?
ਕਿਉਂ ਵੀ ਦੇਖ ਲਓ।
ਆਹ ਵੀ ਕੋਈ ਕਲਰ ਹੈਗਾ ਨਾ।
ਨਾ ਨਾ ਨਾ, ਉਹ ਵੀ ਨਹੀਂ ਹੈਗਾ ਮੇਰੇ ਕੋਲ ਕਲਰ।
ਬਸ ਫਿਰ ਉਹ ਲੈ ਲਾ।
ਮੈਂ ਕਹਿੰਦੀ ਵਿਆਹ ਦਾ ਰੰਗ ਹੈ ਨਹੀਂ ਉਹ ਜਿਹਾ ਕਲਰ, ਇਹ ਜਿਹਾ।
ਕਿਹੜਾ ਵਿਆਹ?
ਇਹ ਵਿਆਹ ਵਿੱਚ ਲੈ, ਵਿਆਹ 'ਚ ਪਾਣੀ ਆ।
ਕਿਹੜਾ? ਜਿਹੜਾ ਮੇਰੇ ਵਿਆਹ ਦਾ?
ਹਾਂ,
ਨਹੀਂ, ਉਹ ਤਾਂ ਪਿੰਕ ਜਿਹਾ ਹੈ, ਰਾਣੀ ਪਿੰਕ ਜਿਹਾ।
ਕਦੋਂ ਵਿਆਹ?
ਬਸ ਆਉਣੇ ਵਾਲਾ ਛੱਬੀ ਤਰੀਕ ਦਾ।
ਉਹ ਕਲਰ ਹੈ ਨਾ, ਉਹ ਪਿਆ ਜਿਹੜਾ ਵਿੱਚ ਉਹ ਕਲਰ ਆ ਜਿਹੜਾ।
ਹੂੰ, ਹਾਂ, ਉਹਦੇ ਨਾਲ ਦਾ ਉਹ ਹੇਠਾਂ ਪਿਆ ਜਿਹੜਾ, ਉਹ ਤਾਂ ਇੰਨਾ ਹੈਵੀ ਆ।
ਬਸ ਠੀਕ ਆ ਫਿਰ ਨਾ।
ਆ ਵੀ ਠੀਕ ਲੱਗਦਾ ਵੈਸੇ।
ਫਿਰ ਉਹੀ ਲੈ ਲੂੰਗੀ ਫਿਰ।
ਉਹ ਲੈ ਲਓ ਫਿਰ।
ਕਿਹੜਾ ਲਿਆ ਏ?
ਪੱਟ ਪੱਟ ਪੱਟ
ਆ ਲਿਆ।
ਆ ਲੈ ਲਿਆ।
ਹੂੰ, ਆ ਲੈ ਲਿਆ।
ਲਓ ਜੀ, ਇੱਕ ਤਾਂ ਹੋ ਗਿਆ ਸਿਲੈਕਟ, ਸ਼ੁਕਰ ਆ ਬਾਬੇ ਨਾਨਕ ਦਾ।
ਇਹ ਲਿਆ।
ਇਹ ਚ ਕਲਰ ਤਿੰਨ ਹੈ ਨਾ।
ਤੇ ਹੁਣ ਦੂਜਾ ਕਰਨਾ ਸਿਲੈਕਟ ਜੀ।
ਇੱਕ ਆਹ ਹੈ,
ਇੱਕ ਇਹ ਚ ਕਲਰ ਆ ਸੀਗਾ।
ਅੱਛਾ,
ਆਹ।
ਇੱਕ ਆ ਲਵਪ੍ਰੀਤ ਕੋਲ, ਇੱਕ ਆਹ ਕਲਰ, ਆਹ ਕਲਰ ਦਿਖਾਈ ਅੱਗੇ ਤਾਂ ਤੇਰੇ ਆਉਣਾ ਕੋਲ
ਠੀਕ ਹੈ।
ਮੰਮੀ ਤਾਂ ਵੀ ਦੇਖਣਾ, ਦੇਖ ਲਾ।
भाई, भाई, लिफाफा निकाल पड़ जा।
ਠੀਕ ਆ, ਦੇਖ ਲੈ ਜਿਹੜਾ ਤੈਨੂੰ ਪਸੰਦ।
ਹਨਾ।
ਲਓ ਜੀ, ਆਹ ਲੈ ਲਿਆ, ਹੋ ਗਿਆ ਫਾਈਨਲ।
इनके सूट निकाल दो अभी अपना
ਇੱਕ ਆਹ ਲੈ ਲਿਆ ਬਸ।
ਹਾਂ,
अपना लिफाफा दे दो।
ਇਹਨੂੰ ਬੁੱਗੇ ਚੈੱਕ ਕਰ ਲਈ ਮੜੀ ਸਲਵਾਰ ਸਲੂਰ ਸਾਰੀ, ਠੀਕ ਆ।
करता ही ओके रिपोर्ट।
ਓਕੇ ਆ, ਦੇਖ ਲਾ ਫਿਰ।
ਐਨ ਓਕੇ ਮਿਲੂਗਾ
ਫੇਰ ਠੀਕ ਆ।
ਮੈਂ ਦੁਬਾਰਾ ਨਾ ਆਏ ਪਵੇ।
ਨਹੀਂ ਆਓਗੇ ਹੁਣ ਕੰਪਲੀਟ।
ਹਾਂ।
ਉਹ ਉੱਥੇ ਕਦੀ ਕਦਾਰ ਆ ਜਾਂਦੇ ਦੇ ਲਿਫਾਫਾ ਕੌਣ ਸਾ ਮਰਜੀ।